ਗੁਰੂ ਸਾਹਿਬ ਦੀ ਕਿਰਪਾ ਹੈ ਕਿ ਅੱਜ ਆਪਾਂ ਸਾਰਿਆਂ ਨੂੰ ਗੁਰੂ ਸਾਹਿਬ ਜੀ ਦੀ ਇਸ ਪਵਿੱਤਰ ਧਰਤੀ ਦੇ ਉੱਪਰ ਉਹਨਾਂ ਦੇ ਸਾਢੇ ਤਿੰਨ ਸੌ ਸਾਲਾ ਸ਼ਹਾਦਤ ਦਿਵਸ ਨੂੰ ਮਨਾਉਣ ਦਾ ਮੌਕਾ, ਉਹਨਾਂ ਦੀ ਸ਼ਹਾਦਤ, ਉਹਨਾਂ ਦੇ ਬਲੀਦਾਨ ਨੂੰ, ਉਹਨਾਂ ਦੇ ਫਲਸਫੇ ਨੂੰ ਨਮਨ ਕਰਨ ਦਾ ਮੌਕਾ, ਸਜਦਾ ਕਰਨ ਦਾ ਮੌਕਾ ਹੈ, ਉਹ ਮਿਲ ਰਿਹਾ ਹੈ। ਅੱਜ ਸਾਢੇ ਤਿੰਨ ਸੌ ਸਾਲ ਹੋ ਚੁੱਕੇ ਨੇ। ਸਹੀ ਮਾਇਨੇ ਦੇ ਵਿੱਚ ਵੈਸੇ ਦੁਨੀਆ ਦੇ ਵਿੱਚ ਬਹੁਤ ਕੁਰਬਾਨੀਆਂ, ਬਹੁਤ ਬਲੀਦਾਨ ਹੋਏ ਨੇ, ਪਰ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਹਿੰਦ ਦੀ ਚਾਦਰ, ਉਹਨਾਂ ਦੀ ਜ਼ਿੰਦਗੀ ਦੇ ਨਾਲ, ਉਹਨਾਂ ਦੀ ਬਲੀਦਾਨ ਦੇ ਨਾਲ ਬਹੁਤ ਸਾਰੀਆਂ ਪਹਿਲਾਂ ਜੁੜੀਆਂ ਹੋਈਆਂ ਨੇ, ਜਿਹੜੀਆਂ ਕਿ ਮੁੜ ਕੇ ਕਦੇ ਦੁਬਾਰਾ ਇਸ ਕਾਇਨਾਤ ਦੇ ਵਿੱਚ ਮੁੜ ਕੇ ਦੁਬਾਰਾ ਦੁਹਰਾਈਆਂ ਨਹੀਂ ਗਈਆਂ। ਇਹ ਪਹਿਲੀ ਵਾਰੀ ਹੋਇਆ ਕਿ ਕਦੇ ਕਿਸੇ ਬੱਚੇ ਨੇ ਆਪਣੇ ਪਿਤਾ ਨੂੰ ਕਿਹਾ ਹੋਵੇ ਕਿ ਦੇਸ਼ ਨੂੰ, ਕੌਮ ਨੂੰ ਤੁਹਾਡੀ ਸ਼ਹਾਦਤ ਦੀ ਲੋੜ ਹੈ। ਇਹ ਪਹਿਲੀ ਵਾਰੀ ਹੋਇਆ ਕਿ ਕਦੇ ਕੋਈ ਜਾਨ ਕੁਰਬਾਨ ਕਰਨ ਵਾਲਾ ਜਾਨ ਲੈਣ ਵਾਲੇ ਕੋਲੇ ਆਪ ਚੱਲ ਕੇ ਗਿਆ ਹੋਵੇ। ਇਹ ਪਹਿਲੀ ਵਾਰੀ ਹੋਇਆ ਕਿ ਉਹਨਾਂ ਦੇ ਸਾਥੀ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ, ਜਿਨ੍ਹਾਂ ਨੂੰ ਆਰਿਆਂ ਨਾਲ ਚੀਰ ਦਿੱਤਾ ਗਿਆ, ਜਿਉਂਦਿਆਂ ਅਗਨ ਭੇਂਟ ਕਰ ਦਿੱਤਾ ਗਿਆ, ਜਿਉਂਦਿਆਂ ਅੱਗਾਂ ਦੇ ਵਿੱਚ, ਪਾਣੀਆਂ ਦੇ ਵਿੱਚ ਉਬਾਲ ਕੇ ਖਤਮ ਕਰ ਦਿੱਤਾ ਗਿਆ। ਇਹੋ ਜਿਹੇ ਤਸੀਹੇ ਨਾ ਕਦੇ ਮਨੁੱਖਤਾ ਨੇ ਸੁਣੇ ਸੀ ਤੇ ਨਾ ਕਦੇ ਸੁਣੇ ਹੋਣਗੇ। ਇਹੋ ਜਿਹੀ ਸ਼ਹਾਦਤ ਕਿ ਸੀਸ ਦਾ ਸੰਸਕਾਰ ਕਿਤੇ ਹੋਰ ਹੋਵੇ ਔਰ ਧੜ ਦਾ ਸੰਸਕਾਰ ਕਿਤੇ ਹੋਰ ਹੋਵੇ, ਤੇ ਇਹ ਵੀ ਪਹਿਲੀ ਵਾਰੀ ਹੋਇਆ ਕਿ ਇੰਨੇ ਜ਼ੁਲਮ, ਇੰਨੇ ਤਸੀਹੇ ਤੇ ਜਾਨ ਕਰਨ ਦਾ ਕੰਮ ਕਿਸੇ ਸ਼ਖਸੀਅਤ ਨੇ, ਕਿਸੇ ਵਿਅਕਤੀ ਨੇ ਦੂਜੇ ਧਰਮ ਦੇ ਲੋਕਾਂ ਦੇ ਧਰਮ ਦੀ ਰੱਖਿਆ ਦੇ ਲਈ ਕੀਤਾ ਹੋਵੇ। ਇਸੇ ਕਰਕੇ ਨੌਜਵਾਨ ਪੀੜ੍ਹੀ ਨੂੰ, ਆਉਣ ਵਾਲੀ ਪੀੜ੍ਹੀ ਨੂੰ, ਜਦੋਂ ਅਸੀਂ ਇਹ ਸਮਾਗਮ ਉਲੀਕੇ, ਤਕਰੀਬਨ ਸਾਲ ਪਹਿਲਾਂ ਪ੍ਰੋਗਰਾਮ ਬਣੇ, ਸਾਰੀ ਟੀਮ ਨੇ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ, ਪਾਰਟੀ ਦੀ ਅਗਵਾਈ ਦੇ ਵਿੱਚ ਸਾਰਿਆਂ ਨੇ ਮਿਲ ਕੇ ਪ੍ਰੋਗਰਾਮ ਉਲੀਕਣੇ ਸ਼ੁਰੂ ਕੀਤੇ ਤੇ ਇਹੀ ਫੈਸਲਾ ਕੀਤਾ ਕਿ ਅੱਜ ਜ਼ਰੂਰਤ ਹੈ ਕਿ ਗੁਰੂ ਸਾਹਿਬ ਦੀ ਸ਼ਹਾਦਤ ਦੇ ਨਾਲ, ਉਹਨਾਂ ਦੀ ਜ਼ਿੰਦਗੀ ਦੇ ਨਾਲ, ਉਹਨਾਂ ਦੇ ਫਲਸਫੇ ਦੇ ਨਾਲ ਆਉਣ ਵਾਲੀ ਪੀੜ੍ਹੀ ਨੂੰ ਜੋੜਿਆ ਜਾ ਸਕੇ। ਇਸੇ ਕਰਕੇ ਇਹ ਸਮਾਗਮ, ਇਹ ਪਵਿੱਤਰ ਸਮਾਗਮ ਉਲੀਕੇ ਗਏ ਔਰ ਇਹ ਵੀ ਪਹਿਲੀ ਵਾਰੀ ਹੋਇਆ। ਇਹਦਾ ਮਾਣ, ਇਹਦਾ ਸੁਭਾਗ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਨੂੰ, ਪੰਜਾਬ ਸਰਕਾਰ ਨੂੰ ਨੂੰ ਮਿਲਿਆ ਕਿ ਪੂਰੀ ਸਰਕਾਰ ਔਰ ਪੂਰਾ ਵਿਧਾਨ ਸਭਾ ਉਹ ਚੱਲ ਕੇ ਆਪ ਇੱਥੇ ਗੁਰੂ ਸਾਹਿਬ ਦੇ ਦੇ ਚਰਨਾਂ ਦੇ ਵਿੱਚ ਸਜਦਾ ਕਰਨ ਦੇ ਲਈ ਪਹੁੰਚੇ, ਤਾਂ ਕਿ ਗੁਰੂ ਸਾਹਿਬ ਦੇ ਚਰਨਾਂ ਦੇ ਨਾਲ, ਉਹਨਾਂ ਦੀ ਸ਼ਹਾਦਤ ਦੇ ਨਾਲ ਆਉਣ ਵਾਲੀ ਪੀੜ੍ਹੀ ਨੂੰ ਜੋੜਿਆ ਜਾ ਸਕੇ।